ਲਓ ਜੀ ਬਾਈ, ਆ ਤਾਂ ਦੀਦੀ ਨੇ ਨਾ ਅੱਜ ਬਹਿ ਜਾ ਬਹਿ ਜਾ ਹੀ ਕਰਾਤੀ ਹੈਂ। ਆਹ ਦੇਖੋ ਬਣਦੇ ਗੋਲ ਗੱਪੇ, ਲੈ
ਦੀਦੀ ਪਤਾ ਕਿਆ ਕਹਿੰਦੇ ਸੀ? ਦੀਦੀ ਕਹਿੰਦੇ ਅੱਗੇ ਤੁਸੀਂ ਬਣਾਉਂਦੇ ਆ, ਹੁਣ ਮੈਂ ਟਰਾਈ ਕਰਕੇ ਦੇਖਾਂ।
ਇਹ ਆ।
ਅੱਜ ਮੈਂ ਖਿਲਾ ਕੇ ਦਿਖਾਉਂਦੀ ਮੈਂ ਤੁਹਾਨੂੰ ਬਣਾ ਕੇ।
ਹਾਂ, ਉਹ ਮੈਂ ਕਹਿੰਦਾ ਤੇਲ ਵਾਲਾ ਕੰਮ ਜ਼ਿਆਦਾ ਸੌਖਾ ਏ, ਹੈਂ
ਸੌਖਾ
ਹਾਂ,
ਦੀਦੀ?
ਹੈਗਾ ਇਹ ਪਰ ਹਾਂ
ਛੇਤੀ ਹੋ ਜਾਂਦੇ ਇਹਦੇ ਨਾਲ।
ਹਾਂ, ਆਹ ਦੇਖ ਤਾਂ ਲੈ, ਇੱਕ ਮਿੰਟ
ਤੇਲ ਵਾਲੇ ਛੇਤੀ ਨਿਕਲੀ ਜਾਂਦੇ ਆ।
ਆਹ ਦੇਖ,
ਇੱਕ ਮਿੰਟ ਚ ਬੱਲਾ ਬੱਲਾ ਦੀਦੀ ਨੇ ਤਾਂ ਢੇਰ ਲਾ ਰੱਖ ਕੇ
ਬੱਲਾ ਬੱਲਾ ਰਵਿੰਦਰ ਨੇ ਤਾਂ ਖਾਣੇ।
ਗੋਲ ਗੱਪੇ, ਉਹ ਗੋਲ ਗੱਪੇ ਕਰਤੇ ਰੱਖ ਕੇ।
ਉਹ ਦੇਖ ਲਾ।
ਤੁਸੀਂ ਉਹ ਖਾਣੇ ਜ਼ਿਆਦਾ।
ਹਾਂ, ਜਦ ਪਹਿਲਾਂ ਬਣਾਏ ਤੇ ਕਿਆ ਕਹਿੰਦੇ ਤੇ
ਲੈ ਦੱਸ।
ਫੇਰ ਨਾ ਫਾਇਦਾ ਨਹੀਂ ਨਾ, ਜੇ ਥੋੜੇ ਰਹਿ ਜਾਵੇ ਫੇਰ ਕੋਈ ਸਵਾਦ ਨਹੀਂ ਖਾਣੇ ਦਾ।
ਇੰਨੇ ਕੁ ਬਣਾਓ
ਹਾਂ
ਰਾਜੀ।
ਇੱਕ ਪੈਕਟ ਦੀਦੀ ਕਹਿੰਦੀ ਰਹਿਣ ਦੇ, ਮੈਂ ਕਿਹਾ ਨਾ,
ਰੱਜ ਕੇ ਖਾਓ।
ਹਾਂ, ਦੋਵੇਂ ਦਾ ਭਾਈ ਆ।
ਦੋਵੇਂ ਥਾਲ ਭਰਨੇ ਆਪਾਂ। ਉਧਰ ਵੀ ਉਧਰ ਦੋ ਭਰੇ ਸੀਗੇ,
ਦੇਖ ਲਓ ਜੀ।
ਹਾਂ,
ਭਾਜੀ ਰੱਜ ਪੁੱਜ ਕੇ ਕਹਿੰਦੇ ਮੈਨੂੰ ਤਾਂ ਮਿਲੇ ਹੀ ਨਹੀਂ, ਥੋੜੇ ਜਿਹੇ ਮਿਲੇ ਆ, ਸਵਾਦ ਹੀ ਨਹੀਂ ਆਇਆ, ਮਜ਼ਾ ਵੀ ਨਹੀਂ।
ਨਹੀਂ, ਉਹ ਆ ਦੇਖੋ ਬਾਈ, ਆ ਅੱਜ ਤੇਲ ਵਾਲੇ ਤਾਂ ਦਮਾ ਦਮ ਨਿਕਲ ਹੀ ਜਾਂਦੇ ਹਨਾ, ਬਸ ਏਦਾਂ ਛੱਡ ਦੇਣੇ ਵਿੱਚ।
ਬਸ ਏਦਾਂ ਹੀ।
ਲੈ ਹਾਂ,
ਧਿਆਨ ਨਾਲ ਸੁੱਟਣੇ ਆ, ਨਹੀਂ ਤੇ ਹੱਥ ਤੇਲ ਤੇ ਬੈਕ ਆ ਸਕਦਾ।
ਅੱਛਾ, ਹੱਥ ਤੇਲ ਤੇ ਬੈਗ ਨਹੀਂ, ਤੇਲ ਹੱਥ ਤੇ,
ਹੱਥ ਤੇ ਬੈਕ ਆ ਸਕਦਾ।
ਹੱਥ ਤੇਲ ਤੇ ਬੈਗ ਨਹੀਂ।
ਹਾਂ,
ਆਹ ਕੰਮ ਵੀ ਲੋਟ ਹੈ ਯਾਰ, ਉਹ ਉਹ ਇਹਦੇ ਮਾ ਤਾਂ ਮਿੰਟ ਇੱਕ ਲੱਗਦਾ ਉਹ।
ਉਹ 'ਚ ਜ਼ਿਆਦਾ ਟਾਈਮ ਲੱਗਦਾ ਦੂਏ 'ਚ।
ਹਾਂ, ਉਹਦੇ ਏਅਰ ਫਰਾਇਰ ਜੇ ਮਾ।
ਉਹ ਚ ਤਾਂ ਬਹੁਤ ਟਾਈਮ, ਮੈਂ ਕਹਿੰਦੀ ਇੰਨੀ ਦੇਰ ਚ ਦਸ ਪੰਦਰਾਂ ਮਸੇ ਬਣ ਜਾਣੇ ਨਾ।
ਇੱਕ ਗੱਲ ਹੋਰ ਆ ਨਾ, ਫਿਰ ਉਹ ਸਿਹਤ ਨਾਲ ਖਿਲਵਾੜ ਨਹੀਂ ਕਰਦਾ, ਇਹ ਸਿਹਤ ਨਾਲ ਤਾਂ ਕਰਦਾ, ਗੱਲ ਤਾਂ ਫਰਕ ਆ ਨਾ।
ਹੂੰ,
ਉਹ ਉਹ ਆ ਫਿਰ ਓਇਲੀ ਆ।
ਚੱਲ ਉਹਦੇ ਚ ਆਇਆ ਵੀ ਤੇਲ, ਹਾਂ ਤੇਲ ਬਿਲਕੁਲ ਨਹੀਂ ਹੁੰਦਾ ਤੇਲ ਤਾਂ, ਪਰ ਇਹਨਾਂ ਨੇ ਵੀ ਪੀ ਲੈਣਾ ਜੇ, ਐਡਾ ਕੋਈ ਸਿਸਟਮ ਨਹੀਂ ਆ।
ਆਹ ਦੇਖਾ, ਪਹਿਲੇ ਸੁੱਕੇ ਹੋ ਗਏ ਨਾ।
ਐਨ ਸੁੱਕ ਗਏ ਹਨਾ।
ਫਿਰ ਇਹਨਾਂ ਨੇ ਪੀ ਲਿਆ, ਇਹਨਾਂ ਨੇ ਪੀਤੇ ਵੇ ਨੇ ਸਾਡੇ ਅੰਦਰ ਜਾਣਾ।
ਕਿਆ ਬਾਤ ਹੈ, ਕਿਆ ਬਾਤ ਹੈ ਭਾਈ, ਕਿਆ ਬਾਤ ਹੈ।
ਨਹੀਂ ਫਿਰ ਓਇਲੀ ਹੋ ਗਏ, ਫਿਰ ਉਹ ਓਇਲੀ ਨਹੀਂ ਨਾ ਹੁੰਦੇ।
ਹਾਂ, ਹੋਰ ਕੋਈ ਚੱਕਰ ਨਹੀਂ ਹੈਗੀ।
ਹੂੰ,
ਹੁਣ ਸਾਡਾ ਇੱਕ ਕੰਮ ਰਹਿ ਗਿਆ ਬਸ, ਪਾਣੀ ਬਣਾਉਣਾ ਹੁਣ ਅਸੀਂ।
ਹਾਂ, ਹੁਣ ਆਲੂ ਵੀ ਉਬਾਲਦੇ, ਉਦਣ ਆਲੂ ਨਹੀਂ ਤੇ ਹੈਗੇ ਨਾਲ।
ਲੈ ਇੰਨਾ ਟਾਈਮ ਨਹੀਂ ਹੈਗਾ, ਭੁੱਖ ਪਤਾ ਕਿੰਨੀ ਲੱਗੀ ਪਈ ਆ।
ਉਹ ਦੋ ਆਲੂ,
ਨਾ ਉਦੋਂ ਤੁਸੀਂ ਪਾਣੀ ਤੋਂ ਬਗੈਰ ਸੀ, ਤੁਸੀਂ ਛੱਡੇ,
ਉਹ ਨਹੀਂ, ਦੋ ਆਲੂ ਉਬਾਲ ਹੋਣੇ ਸਾਰੇ।
ਤੁਸੀਂ ਛੱਡੇ,
ਨਹੀਂ,
ਓਹੋ, ਛੱਡੇ ਛੱਡੇ ਤਾਂ ਨਹੀਂ
ਗੱਲ ਤਾਂ ਐ ਹੋਵੇ ਜਾਂ ਛੱਡੇ ਹੋਣ ਤੇ ਬਿਨਾਂ ਪਾਣੀ ਆਲੂਆਂ ਤੋਂ ਹੀ ਖਾਈ।
ਨਾ ਵੀ ਛੋਲੇ ਕਿਹੜੇ ਭਿਓਏ ਵੇ ਤੈਂ?
ਹੈਗੇ,
ਕਾਲੇ
ਛੋਲੇ ਵੀ ਭਿਓਏ ਵੇ ਆ।
ਕਾਲੇ ਛੋਲੇ
ਕਾਲੇ ਛੋਲੇ ਬਣਾਉਣ ਲੱਗੀ ਮੈਂ ਅੱਜ।
ਵਾਹ ਵੀ ਵਾਹ, ਲੈ ਇਧਰ ਬਾਈ ਵੀ ਆ ਗਿਆ।
ਫੇਰ ਤਾਂ ਪਤਾ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪ ਦੇਖ ਤਾਂ ਢੇਰ ਲਾਤੇ ਅੱਜ ਗੋਲ ਗੱਪਿਆਂ ਦੇ।
ਪਾਣੀ ਪੀਣਾ ਤੁਸੀਂ?
ਅੱਜ ਬਾਈ ਨੂੰ ਪਤਾ ਨਾ
ਕਹਿੰਦੇ ਰੇੜੀ ਤਾਂ ਨਹੀਂ ਲਾਉਣੀ ਪਹਿਲਾਂ ਜਾਉਂਗੇ ਇਹ ਪਹਿਲਾਂ ਜਾਓਗੇ, ਰੇੜੀ ਨਹੀਂ ਲਾਉਣੀ ਤੁਸੀਂ।
ਪਹਿਲਾਂ ਤੁਹਾਡੇ ਤੋਂ ਸਟਾਰਟ ਕਰਦੇ ਆ, ਵੀਹ ਰੁਪਏ ਦਾ ਇੱਕ ਗੋਲ ਗੱਪਾ।
ਉਹ ਕਿੰਨੇ?
ਵੀਹ ਰੁਪਏ ਦਾ ਇੱਕ ਗੋਲ ਗੱਪਾ ਭਾਜੀ ਬਹੁਤ ਮਹਿੰਗਾ ਸੌਦਾ ਹੈ ਤਾਂ, ਵੀਹ ਰੁਪਏ ਦਾ ਇੱਕ।
ਲੈ, ਹੋਰ ਕਿਆ, ਪਾਣੀ ਨਹੀਂ ਦੇਣਾ ਮੈਂ ਖਾਣ ਨੂੰ, ਕੌਲੀ ਨਹੀਂ ਦੇਣੀ।
ਆ ਤੁਸੀਂ ਵੀਹ ਰੁਪਏ ਦੇ ਹਿਸਾਬ ਨਾਲ ਖਿਲਾਓ,
ਹਾਂ,
ਹਾਂ, ਪਹਿ- ਪਹਿਲਾਂ ਤੁਸੀਂ ਐਂ ਕਰੋ, ਪਹਿਲਾਂ ਸਾਨੂੰ ਟੇਸਟ ਕਰਾਓ, ਫੇਰ
ਪੈਸਾ ਤੁਹਾਨੂੰ ਜੀਰੀ ਵੱਢ ਕੇ ਦੇ ਦਾਂਗੇ।
ਨਾ ਭਾਈ, ਅਸੀਂ ਆਪੇ ਹੀ ਖਾ ਲੂਗੇ, ਅਸੀਂ ਨਹੀਂ ਖਿਲਾਉਣੇ ਤੁਹਾਨੂੰ, ਤੁਸੀਂ ਤਾਂ ਧਾਰ ਵਾਲੇ ਬੰਦੇ ਆ।
ਦੇਖਦੇ ਹਾਂ। ਪਹਿਲਾਂ ਪਹਿਲਾਂ ਸਾਨੂੰ ਦਸ ਦਸ ਟੇਸਟ ਕਰਾਓ, ਫੇਰ ਦੇਖਦੇ ਹਾਂ।
ਇੱਧਰ ਤਾਂ ਸਾਡਾ ਬਿਜ਼ਨਸ ਤੇ ਲਾਸ ਤੇ ਚੱਲ ਜਾਣਾ ਜੇ ਤੁਹਾਨੂੰ ਫ੍ਰੀ ਚ ਖਿਲਾਉਣ ਲੱਗ ਪਏ ਸਾਰੇ, ਜੇ ਇਦਾਂ ਦੇ ਗ੍ਰਾਹਕ ਆ ਗਏ
ਅਰਵਿੰਦਰ ਨੇ ਤਾਂ ਇੱਕ ਗੱਲ ਕਹਿਣੀ, ਸਵਾਦ ਨਹੀਂ ਆਇਆ ਦੂਸਰਾ ਖਾਈ, ਸਵਾਦ ਨਹੀਂ ਆਇਆ ਦੂਸਰਾ ਖਾਈ।
ਲੈ
ਜਾਨੂ ਢਿੱਡ ਭਰ ਜਾਣਾ ਭਾਜੀ ਦਾ।
ਆ ਤਾਂ ਹੈ।
ਲੈ ਦੱਸ, ਉਦਾਂ ਮੈਂ ਖਾ ਗਿਆ ਘੱਟੋ ਘੱਟ ਦਸ ਬਾਰਾਂ।
ਫਿਰ ਵੀ ਕਹਿੰਦੇ
ਅੱਜ ਜਿੰਨੇ ਮਰਜ਼ੀ।
ਇਹ ਇਹ ਖਾਣ ਇਹ ਖਾਣ ਇੱਕ, ਮੈਂ ਖਾ ਜੇ ਕਰਾਂ ਦੋ ਤਿੰਨ।
ਮਜ਼ਾ ਨਹੀਂ ਆਇਆ। ਮੇਰੇ ਕੋਲ ਮਨਕੀਰਤ ਸੀਗਾ, ਅੱਜ ਮੈਂ ਮਨਕੀਰਤ ਤੇ ਮੰਮੀ ਨੂੰ ਫੜਾ ਕੇ ਖਾਣੇ ਆ। ਆ ਬਹਿਣਾ ਵੀ ਗੋਲ ਗੱਪਿਆਂ ਦੀ ਥਾਲੀ ਦੇ ਕੋਲ ਆ ਜਮਾਂ ਹੀ ਪਾਸੇ ਹੋ ਕੇ।
ਲਓ ਭਾਈ, ਆ ਰਹਿ ਗਏ ਚਾਰ ਕ ਹੈ, ਬਾਕੀ ਗਏ ਬਣ। ਆਹ ਆ ਛੋਟੇ ਹੀ ਰਹਿ ਗਏ ਦੀਦੀ।
ਉਹ ਪਾਪੜੀ ਬਣ ਗਈ।
ਇਹ ਪਾਪੜੀ ਵੀ ਬਾਅਦ ਵਿੱਚ ਜ਼ਰੂਰੀ ਆ।
ਇਹ ਪਾਪੜੀ ਦਹੀਂ ਵਾਲੀ।
ਇਹ ਪੰਜਾਹ ਰੁਪਈਏ, ਪੰਜਾਹ ਰੁਪਏ ਪਾਪੜੀ।
ਨਹੀਂ, ਜਿੱਦਾਂ ਉਹ ਖਾ ਖੂ ਕੇ ਜਨਾਨੀਆਂ ਗੋਲ ਗੱਪੇ ਖਾ ਕੇ ਬਾਅਦ ਮਾ ਨਹੀਂ ਕਹਿ ਦਿੰਦੀਆਂ, ਭਾਈ ਭਾਈ ਯਾਰ ਇਹ ਭਾਈ ਭਾਈ ਇੱਕ ਪਾਪੜੀ ਦੇ ਦੇ।
ਦਹੀਂ ਵਾਲੀ ਪਾਪੜੀ। ਉਹ ਹੋ ਗਿਆ ਇਹ ਕੰਮ।
ਮਾਸੀ ਜੀ ਕਹਿੰਦੇ ਸੀ ਉਦਣ ਭਾਂਬਰੀ ਮੰਗਦੇ ਸੀਗੇ, ਕਹਿੰਦੀ ਇੱਕ ਹੋਰ ਦੇ ਦੇ ਵੀਰੇ, ਇੱਕ ਖਾ ਕੇ ਇੱਕ ਹੋਰ ਦੇ ਦੇ।
ਹਾਂ ਹਾਂ, ਨਹੀਂ ਪਾਪੜੀ ਵੀ ਸਵਾਦ ਲੱਗਦੀ ਆ, ਕਦੀ ਪਾਪੜੀ।
ਮਾਸੀ ਜੀ ਪਾਪੜੀਆਂ ਬਣਾਤੀਆਂ ਤੁਹਾਡੇ ਵਾਸਤੇ, ਆ ਜਾਓ ਖਾ ਲਓ।
ਇਹ ਮਾਸੀ ਨੇ ਕਹਿਣਾ ਦੱਸ ਬਣਾ ਕੇ ਮੈਨੂੰ ਦਿਖਾ ਦਿੰਦੀ ਐ।
ਹਾਂ,
ਰਹਿਣ ਦੇ ਮਾਸੀ ਨੂੰ ਕੁਛ ਨਾ ਕਹਿ।
ਨਾ
ਮਾਸੀ ਨੂੰ ਵੀਡੀਓ ਚ ਨੂੰ ਭੇਜ ਦੋ, ਮਾਸੀ ਜੀ ਆ ਆ ਔਰਲਾ ਥਾਲ ਤੁਹਾਡਾ।
ਆ ਦੋ ਪਾਪੜੀਆਂ ਸਪੈਸ਼ਲ ਮਾਸੀ ਜੀ ਵਾਸਤੇ।
ਹਾਂ, ਅੱਜ ਛੇਤੀ ਲੈ ਕੇ।
ਹਾਂ ਮੰਮੀ ਮ-
ਇਹ ਨਾਲੇ ਇੱਕ ਹੋਰ ਟੈਨਸ਼ਨ ਨਾ ਮੈਂ ਤੈਨੂੰ, ਮੈਂ ਮਾਸੀ ਦਾ ਦੋ ਤਿੰਨ ਦਿਨਾਂ ਤੱਕ ਜਨਮ ਦਿਨ ਆ, ਕੁਛ ਸੋਚ ਲੈ ਕਿਆ ਦੇਣਾ।
ਬਸ ਗੋਲ ਗੱਪੇ ਵਾਲੀ ਥਾਲੀ ਭਰ ਕੇ ਦੇ ਦੇਣੀ ਆਪਾਂ ਮਾਸੀ ਨੂੰ।
ਬਸ ਕਿਆ
ਆਹੋ, ਸੌਖਾ ਸੌਖਾ ਨਾਲੇ ਸਸਤਾ ਸੌਦਾ, ਨਾਲੇ ਮਾਸੀ ਦੇ ਫੇਵਰੇਟ ਆ ਗੋਲ ਗੱਪੇ।
ਆਹੀ ਥਾਲੀ ਲੈ ਕੇ ਉੱਧਰ ਨੂੰ ਚੱਲਦੇ ਆਪਾਂ।
ਹੈ
ਨਾ ਆਪਾਂ ਭਾਂਬਰੀ ਚੱਲੂਗੇ ਕਿਸੇ ਦਿਨ ਖਾਣ ਗੋਲ ਗੱਪੇ, ਦਹੀਂ ਵਾਲੇ ਗੋਲ ਗੱਪੇ ਇੰਨੇ ਸਵਾਦ ਨਾ ਭਾਂਬਰੀ ਵਾਲੇ।
ਸਪੈਸ਼ਲ ਭਾਂਬਰੀ ਖਲਮ ਖਮਾਣੋ
ਭਾਂਬਰੀ ਨਹੀਂ, ਉੱਥੇ ਖਮਾਣੋ ਭਾਂਬਰੀ।
ਖਮਾਣੋ ਮੈਨੂੰ ਕਹੋ।
ਦੱਸ, ਗਰਮੀ ਬਹੁਤ ਆ ਬਾਈ ਰਸੋਈ 'ਚ।
ਨਾਨਕੇ ਯਾਦ ਆਉਂਦੇ ਦੀਦੀ ਨੂੰ। ਬਹੁਤ ਗੋਲ ਗੱਪੇ
ਗਰਮੀ ਬਹੁਤ।
ਹਾਂ,
ਲਿਓ ਪਾਣੀ ਮੈਂ ਬਣਾਵਾਂ ਫਿਰ।
ਚੱਲ ਚੱਲ ਬਾਹਰ ਭਾਈ ਪਾਣੀ ਬਣਾ ਚੱਲ ਜਾ ਕੇ ਮੈਂ ਚੱਲ
ਹਾਂ, ਪਾਣੀ ਤੂੰ ਬਣਾ ਹੁਣ। ਗੋਲ ਗੱਪੇ ਬਣਾ ਕੇ ਰੱਖ ਤੇ ਤਿਆਰ ਆ ਸਾਰੇ।
ਪਾਣੀ ਹੈ ਹੈ ਹੈ
ਕਰ।
ਦੇਖੋ ਜੀ।
ਉਹ ਨਾਲ ਇੱਕ ਅੱਧਾ ਇੱਕ ਦੋ ਆਲੂ ਉਬਾਲ ਲੈਣੇ ਤੇ ਆਲੂਆਂ ਬਗੈਰ ਗੱਲ ਜੀ ਨਹੀਂ ਬਣਨੀ ਕਿ ਨਹੀਂ ਬਾਈ?
ਇਹ ਤਾਂ ਉਈਓ ਕਰ ਜਾਂਦੀ ਹੈ ਗਰਮੀ 'ਚ ਦੇਖ ਲਓ।
ਇਹ ਮੈਂ ਇਹਨਾਂ ਨੂੰ ਕਹਿੰਦਾ, ਮੈਂ ਕਿਹਾ ਆਲੂ ਵੀ ਉਬਾਲੋ ਦੋ ਕੁ ਕਰ।
ਐਂ ਕਰੋ, ਆਓ ਖੜੋ, ਗਰਮੀ ਦਾ ਪਤਾ ਲੱਗਿਆ ਰਸੋਈ 'ਚ।
ਉਹ ਆਲੂ ਉਬਾਲ ਕੇ ਬਾਹਰ ਨਿਕਲ ਜਾਓ ਰਸੋਈ 'ਚ।
ਭਾਜੀ ਦਾ ਹਾਲ ਹੈ ਹੁਣ
ਹਾਂ,
ਮੈਂ ਤਾਂ
ਵੀਡੀਓ ਬਣਾਉਂਦੇ।
ਆਲੂ ਬਾਲ ਕੇ ਬਾਹਰ ਨਿਕਲ ਜਾ ਰਸੋਈ 'ਚੋਂ।
ਆਲੂ ਉਬਲਦੇ ਧਰ ਕੇ ਬਾਹਰ ਨਿਕਲ ਜਾਓ, ਪਰ ਜਦ ਤੱਕ ਤਾਂ ਮੈਂ ਗੋਲ ਗੱਪੇ ਖਾ ਜਾਣੇ, ਜਦ ਤੱਕ ਆਲੂ
ਹਾਂ, ਜਦ ਤੱਕ ਨਿਆਣੇ ਨੇ ਕਿਹੜਾ ਇੱਕ ਨੂਰ ਨੇ ਦਹੀਂ ਦਹੀਂ ਦਹੀਂ।
ਪਾਣੀ ਬਣਾਇਆ ਵਾ ਕਿ ਬਣਾਉਣਾ ਜੀ?
ਬਣ ਗਿਆ, ਬਸ ਹੋ ਗਏ, ਪੰਜ ਮਿੰਟ ਲੱਗਣੇ।
ਬਾ ਬਣ ਜਾਣਾ। ਪਾਣੀ ਇੱਕ ਮਿੰਟ ਲੱਗਣਾ, ਪਾਣੀ ਕਿਹੜਾ ਟਾਈਮ ਲੱਗਣਾ। ਲੱਗਿਆ ਪਾਣੀ ਬਣਨ।
ਬਸ ਹੋ ਗਿਆ
ਆ ਪਾਣੀ ਪਾਣੀ ਬਣਾਉਣ ਵਾਲਾ ਸ਼ੈਫ ਛੱਡਤਾ ਅਲੱਗ ਸੀ।
ਹਾਂ ਤਾਂ ਮੈਨੂੰ ਤਾਂ ਪਤਾ
ਚੱਲਿਆ।
ਹਾਂ,
ਖੰਜੂਰ ਵਾਲੀ ਹੈ ਜੀ।
ਇਹ ਅਲੱਗ-ਅਲੱਗ ਹੁੰਦੇ ਪਾਣੀ।
ਹਾਂ, ਇਹਦਾ ਫਾਇਦਾ ਹੈ ਜੀ ਇਹ।
ਅੱਛਾ,
ਵੈਸੇ ਤਾਂ ਆਪਣੇ ਤਾਂ ਸਾਰੇ ਮਿਕਸ ਜਿਹੇ ਹੀ ਖਾਂਦੇ ਆ, ਕਈ ਹੁੰਦੇ ਸਪੈਸ਼ਲ ਵੀ ਮੈਨੂੰ ਜ਼ਿਆਦਾ ਖੱਟਾ ਪਾ ਦਿਓ, ਜ਼ਿਆਦਾ ਮਿਰਚਾਂ ਪਾ ਦਿਓ, ਪਰ ਆਪਣੇ
ਹੂੰ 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 ਅੱਛਾ, ਇਹ ਕਿਹੜੇ ਕਿਹੜੇ ਹੁੰਦੇ ਆ ਇਹ?
ਇਹ ਖਜੂਰ ਵਾਲਾ ਹੋ ਗਿਆ ਆ, ਪੁਦੀਨਾ ਪਿਆ।
ਆਹ ਕਿਹੜਾ ਏ? ਆ ਖੱਟਾ ਮਿੱਠਾ, ਆ ਆ ਪੁਦੀਨੇ ਵਾਲਾ ਹੈ।
ਹਾਂ, ਇਹ ਜਲ ਜੀਰਾ ਜਿਹਾ ਟਾਈਪ ਹੋ ਗਿਆ ਇਹ। ਇਮਲੀ ਦਾ ਪਾਣੀ ਆਹ।
ਅੱਛਾ, ਤੇ ਆਹ ਵਾਲਾ ਹੋ ਗਿਆ ਖਜੂਰ ਵਾਲਾ ਹੈ।
ਹੂੰ
ਹਾਂ, ਖਜੂਰ ਇਮਲੀ
ਇਹ ਫਾਇਦਾ ਵਾਲਾ ਨਾ ਜਿਹੜਾ ਤੁਸੀਂ ਲੈ ਕੇ ਆਏ ਤੇ ਇੱਕ ਵਾਰ ਦੇਖ ਲਓ ਇੱਕ ਚ ਤਾਂ।
ਉਹਦੇ ਚ ਇੱਕ ਚੇਤਾ।
ਹੁਣ ਇਹ ਸਪੈਸ਼ਲ ਲੈਦਾ ਲੈਦਾ ਦੀਦੀ ਦੇਖ ਲਾ ਪਾਊਡਰ ਬਣਾਇਆ ਵਾ ਹੈ।
ਹਾਂ ਹੂੰ, ਇਹ ਤਾਂ
ਕਿੰਨੇ ਕੁ ਦਾ ਇਹ ਸਾਰਾ? ਰਵਿੰਦਰ ਨੂੰ ਫੇਰ ਵੀ ਠੱਗ ਲਿਆ, ਮੈਨੂੰ ਤਾਂ ਪੰਜਾਹ ਰੁਪਏ ਦਾ ਮਿਲਦਾ,
ਲੈ ਮੈਨੂੰ ਠੱਗ ਲਿਆ ਦੱਸ।
ਇਹਨਾਂ ਨੂੰ ਸੱਠ ਰੁਪਏ ਦਾ ਦੇਤਾ। ਮੈਂ ਕਿਹਾ ਮੈਂ ਨਹੀਂ ਸੀ ਨਾ ਗਈ ਦੁਕਾਨ ਪਰ ਤਾਂ।
ਹਾਂ, ਅੱਛਾ।
ਚੱਲ ਫੇਰ ਵੀ ਚੱਲ ਕੋਈ ਨਹੀਂ, ਇੰਨਾ ਲੈ ਕੇ ਜਾਂਦੇ ਆ।
ਚੱਲ ਕੋਈ ਨਾ।
ਇੰਨਾ ਕੁ ਤਾਂ ਚੱਲ ਅਗਲੇ ਦਾ ਬਣਦਾ ਦਸ ਰੁਪਏ ਨਾਲ ਕੋਈ
ਹੁਣ ਬਈ ਅੱਗੇ ਪੰਜਾਹ ਰੁਪਏ ਲਿਖਿਆ ਵਾ ਹੁੰਦਾ ਤਾਂ, ਹੁਣ ਫੇਰ ਵੀ ਡੱਬੇ ਪਰ ਪੈਂਹਠ ਰੁਪਏ ਲਿਖਿਆ ਵਾ।
ਹੂੰ ਹੂੰ
ਹੂੰ।
ਅੱਛਾ, ਇਹਨੂੰ ਹੁਣ ਸਾਰਿਆਂ ਨੂੰ ਪਹਿਲਾਂ ਕੱਢ ਕੇ ਮਿਕਸ ਕਰਕੇ ਪਾਣੀ 'ਚ ਪਾ ਲੈਣਾ।
ਮਿਕਸ ਕਰ ਲੈਣਾ। ਹੁਣ ਇਹਦੇ ਵਿੱਚ ਘੱਟ ਚ ਰਲਾਉਣਾ ਸੌਖਾ ਹੈ, ਜ਼ਿਆਦਾ ਚ ਰਲਾਉਣਾ ਔਖਾ ਹੈ।
ਹੂੰ ਅੱਛਾ, ਇਹ ਹੁਣ
ਕਈ ਤਾਂ ਵਿੱਚ ਬੂੰਦੀ ਬੂੰਦੀ ਵਗੈਰਾ ਵੀ ਗੇਰ ਦਿੰਦੇ ਆ।
ਬੂੰਦੀ ਪਾ ਲਓ ਆਪਣੇ ਚ ਵੀ।
ਇਹ ਹੁਣ ਮੰਨ ਲਾ ਉਰੇ ਰਲਾ ਕੇ,
ਦੇਖ ਜੇ ਪਈ ਆ, ਦੇਖੇ ਪੁੱਛੋ ਦੀ ਨਹੀਂ ਪਈ ਹੈ ਜੇ ਬੂੰਦੀ।
ਮੰਨ ਲਾ ਹੁਣ ਉਰੇ ਰਲਾ ਕੇ ਫਿਰ ਇਹਨੂੰ ਜਿੰਨੇ ਮਰਜ਼ੀ ਪਾਣੀ 'ਚ ਰਲਾ ਲਓ।
ਹਾਂ, ਦੇਖ ਕੇ ਰਲਾ ਹੋਣਾ ਪਾਣੀ ਵੀ
ਅੱਛਾ, ਹਾਂ,
ਉਹ ਬੂੰਦੀ ਨਹੀਂ ਪਾਣੀ, ਬੂੰਦੀ ਮੰਮੀ ਨੂੰ ਪਸੰਦ ਨਹੀਂ ਆਪਣੀ ਨੂੰ।
ਦੀਦੀ, ਅੱਧਾ ਸੁੱਧਾ ਨਹੀਂ ਰਲਾਉਣਾ ਆਪਾਂ ਨੇ।
ਚਲੋ ਫਿਰ ਰਹਿਣ ਦੋ ਬੂੰਦੀ ਨੂੰ।
ਆਹੋ, ਅੱਧਾ ਸੁੱਧਾ ਨਹੀਂ ਪਾਉਣਾ ਪਾਣੀ, ਉਹ ਕਹਿੰਨੀ ਅੱਧੀ ਕਰ ਲਾ, ਬਰਫ ਗੇਰ ਲਾ, ਬਰਫ ਗੇਰ ਲਾ ਉਹਦੇ ਵਿੱਚ।
ਕਰ ਲਈ। ਬਰਫ ਬੜਾ ਕਰ ਪਾਣਾ ਗੇਰਤਾ।
ਹਾਂ, ਠੰਡਾ ਕਰ ਲਿਓ ਪਾਣੀ।
ਕਿੰਨੇ ਲੀਟਰ ਪਾਣੀ ਚ ਲਿਖਿਆ ਪਤਾ ਇਹ?
ਇਹ ਤਾਂ ਡੱਬਾ ਦੇਖ ਲਓ ਉੱਥੇ ਤੁਹਾਡੇ ਕੋਲੇ ਤੀ।
ਡੱਬਾ ਕਿੱਥੇ ਪਿਆ? ਡੱਬਾ ਲਿਆਓ ਜਾ ਕੇ। ਉਹ ਬਣ ਗਈਆਂ ਡਲੀ।
ਭਾਜੀ ਉੱਧਰ ਗੇੜਾ ਮਾਰੀ ਜਾਂਦੇ, ਬਣਦਾ ਨਹੀਂ,
ਨਾ,
ਬਸ।
ਬਣਦਾ ਨਹੀਂ।
ਸਾਡੇ ਵਾਲੇ ਵੀ ਨਹੀਂ ਹੈ, ਕੱਚੇ ਹੀ ਆ ਪਿਓਏ ਵੇ।
ਕਿਆ ਛੋਲੇ?
ਅੱਛਾ,
ਭਾਜੀ ਦਾ ਸਬਰ ਟੁੱਟਦਾ ਜਾਂਦਾ ਹੈ।
ਭਾਜੀ ਪੁੱਛ ਲੈ ਛੋਲੇ ਕਿੱਥੇ ਵਾਲੇ ਵੇ।
ਆਹੋ ਫੇਰ ਠੀਕ ਆ।
ਕੋਈ ਦਿਨ ਵਾਲੀ ਸਬਜ਼ੀ ਉਹ ਦੇਖ ਲਓ, ਆਲੂ ਵਾਲੀ, ਉਹ ਚੋਂ ਆਲੂ ਕੱਢ ਲਓ।
ਬਾਲੇ ਨਹੀਂ ਹੈਗੇ। ਨਾ, ਉਹ ਕੜੀ ਚਾਲੂ ਪਾਇਆ ਦਵਾਂ ਕੱਢ ਕੇ ਧੋ ਧੋ ਕੇ।
ਉਹ ਨਹੀਂ,
ਆ ਠੀਕ।
ਕੜੀ ਚਾਲੂ ਆ ਧੋ ਧੋ ਕੇ।
ਉਹ ਜਿਆਦਾ ਇਹਨਾਂ ਨੇ ਇੱਕ ਦੋ ਆਇਓ ਖਾਣੇ, ਇਹਨਾਂ ਨੇ ਆਇਓ ਨਿਬੇੜ ਦੇਣੇ।
ਉਹ ਮਜ਼ਾਕ ਕਰਦੇ ਆ, ਮਜ਼ਾਕ ਕਰਦੇ ਆ, ਠੀਕ ਆ, ਸੱਚੀ ਉਹ ਲੱਗੇ।
ਲਿਆ ਦੀਦੀ ਪਾਣੀ ਦੇ, ਦੀਦੀ ਪਾਣੀ ਦੇ ਮੈਨੂੰ, ਪਾਣੀ ਦੋ ਦੀਦੀ, ਮੈਂ ਪਾਣੀ ਰਲਾਵਾਂ ਮਾੜਾ ਜਿਹਾ।
ਨਾ, ਮੈਂ ਤਾਂ ਸੱਚੀ ਉਹ ਦੇ ਲੈਣੇ।
ਲੈ ਜੀ, ਬਣ ਗਿਆ ਆਪਣਾ
ਭਾਜੀ ਵੈਸੇ ਦੱਸੋ ਮੈਨੂੰ, ਇਹ ਸਿਰਫ ਸੱਠ ਰੁਪਏ ਦਾ ਹੈ, ਫਾਇਦੇ ਦਾ ਸੌਦਾ ਨਹੀਂ?
ਇਹਦੇ ਵਿੱਚ ਤਾਂ ਪੰਜ ਸੌ ਮਿਲੀਅਨ ਲਿਖਿਆ ਵਾ ਇਹ।
ਸੱਠ ਰੁਪਏ ਦੇ ਵਿੱਚ। ਨਹੀਂ, ਇੱਕ ਕਿਦਾਂ
ਇੱਕ ਲੀਟਰ ਪਾਣੀ, ਇੱਕ ਲੀਟਰ ਪਾਣੀ ਦੇ ਵਿੱਚ ਪੈਣਾ ਇਹ ਸਾਰਾ ਕੁਝ।
ਬਸ
ਹੁਣ ਲਿਖਿਆ ਵਾ, ਮੈਂ ਕਿਆ ਕਰਾਂ?
ਕਿੱਥੇ ਲਿਖਿਆ ਵਾ?
ਪੰਜ ਸੌ ਮਿਲੀਅਨ ਆ, ਅੱਧਾ ਲੀਟਰ ਆ।
ਪੰਜ ਸੌ ਮਿਲੀਅਨ ਨਹੀਂ ਹੁੰਦਾ, ਐਮ ਐਲ ਹੁੰਦਾ।
ਪੰਜ ਸੌ ਮੀ ਐਮ ਮੀਟਰ ਮਿਲੀ ਲੀਟਰ ਹੈ, ਐਮ ਐਲ ਪੰਜ ਸੌ ਦਾ ਇੱਕ ਕਿਲੋ ਹੁੰਦਾ ਹੈ।
ਐਮ ਆਹੋ ਹੀ
ਹਜ਼ਾਰ ਦਾ ਹੁੰਦਾ।
ਇੱਕ ਕਿਲੋ ਨਹੀਂ ਹੁੰਦਾ, ਹਜ਼ਾਰ
ਹਜ਼ਾਰ
ਹਜ਼ਾਰ ਦਾ ਹੁੰਦਾ
ਦਾ ਹੁੰਦਾ।
ਦਾ ਹੁੰਦਾ।
ਜੀ, ਫੇਰ ਅੱਧਾ ਕਿਲੋ ਚ ਪੈਣਾ ਇਹ।
ਹਾਂ, ਮੈਂ ਤਾਂ ਹੀ ਤਾਂ ਮੈਂ ਕਹਿੰਦੀ ਤੈਨੂੰ ਹਜ਼ਾਰ ਦਾ ਹੁੰਦਾ।
ਉਹ ਨਹੀਂ ਯਾਰ, ਉਹ ਲਿਖਿਆ ਵਾ ਤਾਂ ਅਗਲੇ
ਚਲੋ ਦੇਖ ਲੈਂਦੇ ਥੋੜਾ ਜਿਹਾ ਰਲਾ ਕੇ। ਦੀਦੀ ਲੈ ਆਓ ਤਾਂ ਸਹੀ, ਕੈਨੀ ਦੀਦੀ ਨੇ ਰੱਖੀ ਆ।
ਆਹ ਦੇਖ ਕੈਨੀ ਤਾਂ ਜ਼ਿਆਦਾ ਨਾ ਫਿਰ
ਫਿਰ ਉਹ ਕੱਢ ਦੋ ਤੁਸੀਂ, ਮੈਂ ਤਾਂ ਹੀ ਤਾਂ ਕਿਹਾ ਹੈ।
ਕਿੰਨਾ ਕਾ ਦੀਦੀ ਲਿਆ ਉਰੇ ਨੂੰ ਉਦਣ ਕਿੰਨਾ ਦਾ?
ਅੱਧਾ ਸੁੱਧਾ ਵੀ ਨਹੀਂ ਨਾ ਬਣਾਉਣਾ, ਮੈਂ ਮੰਨਦੀ। ਆ ਦੇਖੋ, ਆਹ ਪੂਰੀ ਭਰੀ ਵੀ ਆ।
ਉਹ ਪੂਰੀ ਨਹੀਂ ਭਰੀ ਵੀ, ਅੱਧੀ ਕਾ।
ਮੰਨ ਲਓ ਮੇਰੇ ਨਾਲ ਲਾ ਲਓ ਸ਼ਰਤ, ਇਹ ਮੈਂ ਬਣਾਇਆ ਵਾ ਪਹਿਲਾਂ, ਅੰਨਾ ਨਹੀਂ ਪੈਣਾ ਦੀਦੀ, ਇਹ ਅੱਧਾ ਕਰ ਦੇ ਦੀਦੀ ਇਹਨੂੰ।
ਫਿੱਕਾ ਨਾ ਪੈ ਜਾਵੇ, ਫਿੱਕਾ ਪੈ ਜਾਣਾ ਹਨਾ। ਫੇ ਤੂੰ ਆਹੀ ਡੋਂਗਾ ਭਰ ਲੈ ਕਿਲੋ ਦਾ, ਡੇਢ ਕੁ ਕਿਲੋ ਦਾ ਬਸ।
ਕਿੰਨੇ ਕਿੰਨੇ ਕਿਸੇ ਦਾ ਨਹੀਂ ਸਰਨਾ, ਆਏ ਆਏ ਗੱਪ ਗੱਪ ਕਰਦੇ ਸਾਰੇ।
ਪਹਿਲਾਂ ਇੱਕ ਵਾਰ ਚੈੱਕ ਕਰ ਲਈ।
ਇਹਨੂੰ ਇੱਥੇ ਤੱਕ, ਮੇਰੀ ਗੱਲ ਸੁਣ ਭੈਣ ਬਣ ਕੇ, ਇਹਨੂੰ ਇੱਥੇ ਤੱਕ ਕਰ
ਜੈਸਮੀਨ ਥੋੜਾ ਜਿਹਾ ਹੀ ਫਾਲਤੂ ਆ, ਬੰਦੇ ਬਹੁਤ ਆ ਖਾਣੇ ਵਾਲੇ, ਮੇਰੀ ਗੱਲ ਸੁਣ ਲਾ।
ਹਾਂ,
ਲੋ।
ਇਹ ਨਹੀਂ, ਰੁਕ ਜਾ।
ਇਹ ਕੋਈ ਨਾ, ਹੁਣ ਤੂੰ ਨਿਬੇੜਨ ਦੇ। ਚੱਲ
ਦੇਖੀ ਜਾਉਂਗੇ, ਤੂੰ ਚੱਲਣ ਦੇ।
ਇਹ ਤਾਂ ਜਦ ਇੱਕ ਵਾਰੀ ਨਾ ਖਾਣ ਪਰ ਲੱਗਣਾ ਏ, ਫਿਰ ਤਾਂ
ਐਨੇ ਤੇ ਜ਼ਿਆਦਾ ਫਿੱਕਾ ਨਾ ਹੋ ਜਾਣਾ।
ਹਾਂ,
ਇਹਨਾਂ ਨੇ ਟੂਟੀ ਵਾਲੇ ਪਾਣੀ ਗਲੇ ਖਾ ਲੈਣੇ ਆ। ਹਾਂ।
ਤੇ ਇਹਦੇ ਚ ਪਾ।
ਬਸ ਰੁਕ ਜਾ, ਰਲਾ ਲਵਾਂ।
ਲੈ ਵਧੀਆ ਬਣ ਗਿਆ ਪਾਣੀ ਯਾਰ। ਆ ਲੈ ਹਜੇ ਆ ਵੀ ਪਿਆ ਈ ਘੋਲ ਲਈ ਨੂੰ।
ਦੇਖਿਓ ਕਿੰਨਾ ਹੈ।
ਬਾਈ ਕਹਿੰਦਾ ਟੂਟੀ ਵਾਲੇ ਪਾਣੀ।
ਤਾਂ ਚਾਹੀਏ
ਕਿਆ ਹੋਇਆ ਹੁਣ?
ਗੱਲ ਵੀ ਠੀਕ ਆ।
ਪਾਣੀ ਜਾ ਉਹ ਲੱਗਦਾ ਮੈਨੂੰ, ਮੈਂ ਕਿਹਾ ਜ਼ਿਆਦਾ ਤਾਂ ਨਹੀਂ ਹੋ
ਨਹੀਂ ਨਹੀਂ ਨਹੀਂ
ਪਹਿਲਾਂ ਮੇਰੀ ਗੱਲ ਸੁਣ ਦੀਦੀ, ਇਹਦੇ ਚ ਪਾ, ਭਾਜੀ ਨੂੰ ਕਰਾਓ ਮਾੜਾ ਜਿਹਾ ਟੇਸਟ।
ਗਿਆ, ਪਤਲਾ ਜਿਹਾ ਬਣ ਗਿਆ। ਚੈੱਕ ਕਰਕੇ ਦੇਖ ਲਓ।
ਨਹੀਂ, ਠੀਕ ਆ, ਪਾਣੀ ਐਨ ਵਧੀਆ ਬਣ ਗਿਆ।
ਇਹ ਚ ਆਪਾਂ ਹ- ਲਾਲ ਮਿਰਚ
ਬਸ ਰੁਕ ਜਾ, ਭਾਜੀ ਕਰਿਓ ਮਾੜਾ ਜਿਹਾ।
ਲਿਆਓ ਦੋ ਚਾਰ ਗੋਲ ਗੱਪੇ ਚੱਕ ਕੇ ਕਰੀਏ ਟੇਸਟ।
ਲਾਲ ਪਿ ਪਿੱਸੀਆਂ ਮਿਰਚਾਂ ਬਹੁਤ ਨੀਚੇ ਘਾਟਾ ਦੱਸੋ ਮੈਨੂੰ।
ਠੀਕ ਆ ਯਾਰ, ਵਧੀਆ ਯਾਰ ਪਾਣੀ।
ਵਧੀਆ ਬਣ ਗਿਆ।
ਹਾਂ ਹਾਂ, ਵਧੀਆ ਬਣਿਆ।
ਲੈ ਬਸ ਫਿਰ ਉਈਓ ਡਰੀ ਜਾਂਦੇ ਆ।
ਗੱਲ ਡਰਨੇ ਦੀ ਨਹੀਂ ਹੈਗੀ,
ਹਾਂ
ਦੇਖਾ ਕਿਹ ਜਿਹਾ ਬਣਿਆ।
ਉਹ ਹੈ ਵੀ ਕੌਲੀ ਕਿਹੜੀ ਆ।
ਉਹ ਕੁਛ ਨਹੀਂ, ਹੱਦ ਹੋ।
ਲੈ ਮੈਂ ਚੈੱਕ ਹੁਣ, ਕੌਲੀ ਸਾਫ
ਚਲੋ ਚਲੋ ਚੱਕੋ ਫਿਰ।
ਮੈਂ ਘਰ ਦਾ ਪਿਸਿਆ ਵਾ
ਆ।
ਨਹੀਂ
ਮਸਾਲਾ ਲਾ ਦਿੰਦੀ ਆ।
ਚੱਕੋ ਚੱਕੋ ਚੱਕੋ, ਤੁਸੀਂ ਚੱਕੋ ਕੌਲੀ, ਕੌਲੀ ਕਹਤਾ, ਗੋਲ ਗੱਪੇ ਚੱਕੋ।
ਨਹੀਂ, ਪਾਣੀ ਪੀਏ ਤੇ ਪਤਾ ਲੱਗਦਾ ਸਾਫ ਐਨ ਵਧੀਆ ਏ।
ਬਸ ਠੀਕ ਆ, ਬਸ ਫਿਰ ਚਲੋ।
ਇੱਕ ਨੰਬਰ।
ਬਸ
ਵੈਰੀ ਗੁੱਡ ਜੈਸਮੀਨ, ਤੈਨੂੰ ਤਾਂ ਕਹਿਣਾ ਨਹੀਂ ਕਿਸੇ ਨੇ।
ਨਹੀਂ, ਬਰਫ ਹੋਰ ਪਾ ਲਓ ਮੜੀ ਹੈ ਨਾ।
ਚੱਕੋ ਬਾਹਰ ਨੂੰ ਪਾਣੀ, ਹਵਾ ਜੀ ਮਾਨੂੰ, ਠੰਡੇ ਜੇ ਮਾਨੂੰ। ਹੈਂ, ਲਓ ਜੀ, ਉੱਧਰ ਆ ਰਹੇ ਸਾਡੇ ਗੋਲ ਗੱਪੇ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਗੋਲ ਗੱਪੇ, ਗੋਲ ਗੱਪੇ, ਗੋਲ ਗੱਪੇ।
ਆ ਜਾ ਭਾਈ ਜੈਸਮੀਨ,
ਅੰਦਰ ਨਹੀਂ ਠੀਕ?
ਅੰਦਰ ਖਾ ਲਓ ਫੇ, ਆ ਜਾਓ।
ਅੰਦਰ ਠੀਕ ਆ।
ਬਾਹਰੇ ਖਾ ਲਓ, ਮਰਨਾ।
ਨਹੀਂ।
ਆ ਜਾਓ
ਗਰਮੀ ਬਹੁਤ ਆ।
ਅੰਦਰੇ ਖਾ ਲਓ ਫਿਰ।
ਮੰਮੀ।
ਲਓ ਜੀ ਭਾਈ, ਗੋਲਗੱਪੇ ਖਾ ਰਹੇ ਆ, ਬੜਾ ਆਨੰਦ ਆ ਰਿਹਾ।
ਤੂੰ ਸੁੱਕਾ ਹੀ ਸੁੱਕਾ ਹੀ ਖਾਣ ਲੱਗ ਗਈ।
ਜਦ ਤੱਕ ਮੇਰੀ ਵਾਰੀ ਆਉਣੀ, ਮੈਂ ਛੋਟੀ ਆ ਨਾ ਸਭ ਨਾਲੋਂ, ਦੀਦੀ ਪਾ ਕੇ ਦੇ ਰਹੀ ਆ, ਜਦ ਤੱਕ ਮੈਂ ਦਾਉ ਮਾਰ ਲਾਣੇ।
ਹਾਂ ਲੈ ਵੀ ਪਾਪਾ ਜੀ ਲੱਗੇ ਹੁਣ ਕਰਨ ਚੈੱਕ।
ਦੀਦੀ ਆ ਲਓ,
ਮਹਾਰਾਜ
ਪਾਪੀ ਬਾਂਟੀ ਹੁੰਦੇ, ਮੈਂ ਮੁੰਡਾ ਫੜਿਆ ਵਾ।
ਤੁਸੀਂ ਲੈ ਲਓ।
ਰੱਬ ਰੋਜ਼ ਦਈ ਜਾਵੋ
ਬਾਂਟੀ ਹੁੰਦੇ।
ਚੱਲੋ ਮੰਮੀ।
ਗੋਲਗੱਪੇ।
ਯੰਮੀ ਆ, ਬਹੁਤ ਸਵਾਦ।
ਪਾਪਾ ਜੀ
ਲਾਪਰੇ ਛੋਟਾ ਦੇ ਪਾਪਾ ਹੀ ਨੂੰ।
ਨੂਰ
ਭਾਜੀ ਨੂੰ ਦੇ ਦਿੰਨੀ ਆ। ਭਾਜੀ
ਲਓ ਵੀ।
ਮੈਂ ਨੀ ਛੋਟਾ ਤੇ ਦੇਗਾ।
ਹਾਂ
ਇਹ
ਡੈਡੀ ਕਹਿੰਦੇ
ਪਾਪਾ ਜੀ ਨੂੰ ਕੋਈ ਛੋਟਾ ਜਿਹਾ, ਸਹੀ ਗੱਲ ਆ।
ਸਾਡੇ ਲੱਡੂ ਨੂੰ ਵੀ ਦੇ ਦੋ, ਸਾਡੇ ਲੱਡੂ ਨੂੰ ਵੀ ਦੇ ਦੋ, ਸਾਡੇ ਲੱਡੂ ਵੀ ਖਾਊਗਾ ਨਾ।
ਆ ਲਓ ਛੋਟਾ ਆ, ਤੁਸੀਂ ਛੋਟਾ ਕਰਿਓ। ਆ ਤਾਂ ਜ਼ਿਆਦਾ ਹੀ ਛੋਟਾ ਕਰਤਾ ਤੁਸੀਂ।
ਉਹ ਦੀਦੀ ਭਾਜੀ ਨੂੰ ਵੀ ਖਿਲਾਓ ਨਾਲ ਦੀ ਨਾਲ।
ਠੀਕ ਹੈ।
ਹਾਂ
ਭਾਜੀ ਤੇਰਾ ਮੇਰੀ ਹੈਲਪ ਕਰ ਦੋ।
ਨਾ ਠੀਕ ਆ ਗੱਲ, ਇੱਕ ਬੰਦਾ ਭੰਨਣ ਲੱਗਿਆ ਵਾ ਭਾਈ, ਇੱਕ ਪਾ ਪਾ ਕੇ ਵਰਤਾਉਣ ਲੱਗਿਆ ਵਾ।
ਮਨਵੀਰ ਨੂੰ ਦੇ ਦੇ ਲਾਪਰੀ ਦੀ ਇੱਕ ਦੋ।
ਮਨਵੀਰ ਨੂੰ ਦੇ ਦੇ, ਨਿਆਣਾ।
ਆ ਲੈ ਪੁੱਤ, ਪਾਣੀ ਵਾਲਾ।
ਬਾਈ ਬਾਈ ਮੇਰੇ ਵਾਲੇ ਚ ਨਾ ਮਿੱਠਾ ਘੱਟ ਪਾਇਓ ਮਿੱਠਾ। ਹੈਂ
ਬਾਬਤ
ਇਹਦੇ ਦਸ ਰੁਪਏ ਵੱਧੇ ਲੱਗਣੇ ਭਾਈ। ਹੋਰ ਕਿਆ, ਦਸ ਰੁਪਏ ਵੱਧੇ।
ਅੱਜ ਚੁੱਟੜਾ ਦਾ ਪਾਣੀ ਘੱਟ ਆ।
ਹਾਂ ਅੱਜ ਬਾਬਾ ਜੀ ਅਸੀਂ ਜ਼ਿਆਦਾ ਪਾਣੀ ਚ ਰਲਾ ਲਿਆ, ਕਿਉਂਕਿ ਅੱਜ ਮੈਂਬਰ ਖਾਣੇ ਵਾਲੇ ਜ਼ਿਆਦਾ ਆ ਨਾ।
ਹਾਂ,
ਭਾਜੀ ਆ ਲਓ ਤੁਸੀਂ।
ਅਸੀਂ ਫੇਰ ਪਾਣੀ ਮਸਾਲਾ ਥੋੜਾ ਘੱਟ ਤਾਂ ਪਾਣੀ ਜ਼ਿਆਦਾ ਤਾਂ
ਛੇਤੀ ਛੇਤੀ ਭਾਈ।
ਐਨੀ ਕੇ ਰਲਾ ਲਿਆ ਪਾਣੀ।
ਤਾਂ ਕਰਕੇ ਹਾਂ ਆਹ ਚੱਕਰ ਆ।
ਉਹਨੂੰ ਪੁੱਛੋ ਕਿ ਕਿਹੋ ਜਿਹੇ ਲੱਗੇ।
ਨੂਰੂ ਪੁੱਤ ਕਹੇ ਜੇ ਆ?
ਕਿ ਜਮੀ ਜਮੀ।
ਯੰਮੀ ਯੰਮੀ ਆ, ਯੰਮੀ।
ਜੰਮੀ ਜੰਮੀ।
ਹਾਂ ਵਧੀਆ, ਘਰ ਦੇ ਤੇ ਘਰ ਦੀ ਮੁਰਗੀ ਦਾਲ ਬਰੋਬਰ।
ਹਾਂ
ਹਾਂ, ਮੰਮੀ ਨੇ ਸਿਰੇ ਦੀ ਗੱਲ।
ਹਾਂ ਵਧੀਆ।
ਸਹੀ ਗੱਲ ਆ। ਹਾਂ
ਉੱਥੇ ਤਾਂ ਚਾਰ ਕ ਦੰਦੇ, ਤਿੰਨ ਕ
ਭਾਜੀ ਆ ਲਓ।
ਚਾਰ ਨਟਰਾਜ ਵਾਲਿਆਂ ਦੇ
ਦੋ।
ਵੀਹ ਰੁਪਏ ਦੇ,
ਦਸ ਰੁਪਏ ਦੇ ਦੋ ਆ,
ਹੂੰ
ਲੈ
ਵੀਹ ਰੁਪਏ ਦੇ ਚਾਰ ਉਹੀ।
ਦਸ ਰੁਪਏ ਦੇ ਦੋ ਗੋਲ ਗੱਪੇ।
ਪਰ ਜਿੰਨੇ ਖਾਣੇ ਖਾਣੇ ਵਾਲੇ ਨੇ ਖਾ ਲਏ।
ਹੋਰ ਪਤਾ ਐ ਰੱਖ ਲੈਂਦੇ ਉਹਦੇ,
ਨਹੀਂ ਉਹ ਤਾਂ ਠੀਕ ਆ, ਚੱਲ ਭਲਾ।
ਹਾਂ, ਪਰ ਉਹ ਮਹਿੰਗੇ ਆ।
ਐ ਰੱਖ ਲੈਂਦੇ ਹੱਥ ਉਹਦੇ ਬਸ।
ਬਾਂਟੀ ਨੂੰ ਦੇ ਦੇ ਹੁਣ ਲਾਪਰੀ ਦਾ।
ਹਾਂ
ਹੋਰ ਖਾਣੇ ਆ ਜੀ।
ਆ ਤੁਸੀਂ ਲੈ ਲਓ, ਹੁਣ ਮੈਂ ਭੰਨੀ ਆ।
ਹਾਂ ਮਹਿੰਗਾਈ ਬਹੁਤ ਆ, ਜਾਣੀ ਕਹਿਣ ਦਾ ਮਤਲਬ।
ਜੈਸਮੀਨ ਤੂੰ ਭੰਨ ਹੁਣ।
ਜਿਹੜਾ ਜਿਹੜਾ ਹੁੰਦਾ ਨਾ ਉਹਨਾਂ
ਆਲਾ ਦਸ ਰੁਪਏ ਦੇ ਚਾਰ ਕਹਿੰਦਾ ਜੀ
ਜੈਸਮੀਨ ਨੂੰ ਵੀ ਦੇ ਦੇ, ਖਾ
ਦਾ
ਬਸ ਥੋੜੀ।
ਲੂੰਗੀ ਨਾ।
ਪਾਣੀ ਵਾਲਾ ਉਹ ਰੱਖਿਆ ਪਿਆ ਡੱਬਾ ਜਿਹਾ, ਉਹਦੇ ਪਰ ਰੱਖ ਕੇ ਕਹਿੰਦੇ ਨੇ ਹਾਂ ਜੀ, ਹੋਰ ਹੈ ਜੀ ਦੱਸੋ।
ਹੂੰ ਹਾਂ ਸਹੀ ਗੱਲ ਆ।
ਤੂੰ ਨਹੀਂ ਖਾਣਾ।
ਉਹ ਮੈਂ ਵੀ ਹੁਣ ਭਾਈ ਖਾ ਲਵਾਂ, ਮੈਂ ਤਾਂ ਵੀਡੀਓ ਹੀ ਬਣਾਉਂਦਾ ਰਹਿ ਗਿਆ।
ਤੂੰ ਵੀ ਖਾ ਲਾ।
ਹੈਂ, ਜਾਓ ਇੱਕ ਅੱਧਾ ਚੈੱਕ ਤਾਂ ਕਰਾਓ ਮੈਨੂੰ ਕਹੇ ਜਿਹਾ ਬਣਿਆ।
ਤੁਸੀਂ ਰਹਿਣ ਦਿਓ।
ਪੰਜ ਚਾਰ ਇਕੱਠੇ ਹੀ ਰੱਖ ਦੇ ਕੋਲੀ ਚ।
ਪੰਜ ਚਾਰ ਗਏ ਪਾਪਾ ਜੀ, ਕਿਆ ਬਣਨਾ
ਦੇ ਦੋ ਦੇ।
ਹੂੰ।
ਹੋਰ।
ਬੋਣੀ ਤਾਂ ਕਰਾਈ ਨਹੀਂ ਮੇਰੀ।
ਬੌਣੀ ਤਾਂ ਬਾਈ ਹੁਣ ਜੀਰੀ ਪਰ ਹੋਊਗੀ, ਹਜੇ ਪੈਸੇ ਨਹੀਂ ਹੈਗੇ ਕੋ।
ਮੈਂ ਵੀ ਨਹੀਂ ਰੱਖ।
ਮਨਵੀਰ ਨੂੰ ਦੇ ਦੇ।
ਜੈਸਮੀਨ ਭੰਨ ਤਾਂ ਸਹੀ। ਲੈ ਗੋਲ ਗੱਪੇ।
ਪਹਿਲਾਂ ਬਾਟ।
ਇਹ ਭੰਨ ਵੀ ਬਹੁਤ ਔਖੇ ਹੋ ਰਹੇ ਲੈ।
ਹੂੰ
ਤੇਰਾ ਭਾਜੀ ਨੂੰ ਐਕਸਪੀਰੀਅੰਸ ਆਵੇ ਲਾ ਕਿੱਡੀ ਛੇਤੀ ਭੰਨ ਭੰਨ ਕੇ।
ਬਾਈ ਵਾਹ ਜੀ ਵਾਹ, ਕਿਆ ਬਾਤ ਹੈ, ਵਧੀਆ ਬਣੇ ਗੋਲ ਗੱਪੇ ਐਨ।
ਆ ਲੈ।
ਦੀਦੀ ਨੂੰ ਤਾਂ ਦਓ,
ਮੈਂ
ਲੈ ਮੈਨੂੰ ਫੜਾ ਲੈ ਮੈਨੂੰ ਫੜਾ।
ਉਹ ਦੀਦੀ ਕਹਿੰਦੀ ਮੈਂ ਮੰਮੀ ਤੁਸੀਂ ਲੈ ਲਓ
ਦੀਦੀ ਨੇ ਹਜੇ ਡਿਊਟੀ ਸਾਂਭੀ ਵੀ ਭਾਈ।
ਨਾ ਨਾ, ਤੂੰ ਦੇ ਦੇ ਪਹਿਲਾਂ।
ਡੈਡੀ ਜ਼ਿਆਦਾ ਤੁਸੀਂ
ਬਾਈ ਪਹਿਲਾਂ ਜਿਹੜੇ ਬੰਦੇ ਨੇ ਬਣਾਏ ਆ ਉਹਨੂੰ ਤਾਂ ਚੈੱਕ ਕਰਨ ਦੋ।
ਲੈ ਭਾਈ ਲੈ।
ਹੈਂ, ਇਹਦਾ ਕੰਮ ਗਲਤ ਆ।
ਇਹ ਮੇਰੀ ਚੁੰਨੀ, ਇਹ ਵਾਲੀ ਚੁੰਨੀ, ਇਹ ਵਾਲੀ ਚੁੰਨੀ ਦੇਖ ਲਓ ਭਾਈ, ਮੇਰੀ ਚੁੰਨੀ ਨੂੰ ਦੇਖ ਲਓ, ਮੇਰੀ ਚੁੰਨੀ
ਚਲੋ ਜੀ ਫਿਰ ਠੀਕ ਆ।
ਚੁੰਨੀ ਛੱਡੀ, ਚੁੰਨੀ ਛੱਡੀ।
ਨੂੰ। ਇਹ ਵਾਲੀ ਚੁੰਨੀ ਜੀ, ਮੇਰੀ ਚੁੰਨੀ ਜੀ, ਮੇਰੀ ਚੁੰਨੀ ਜੀ।
ਇੱਧਰ ਆਹ ਵਾਲਾ ਪੁੱਤ ਹੈ।
ਲਾ ਕੇ ਮੈਨੂੰ ਵੀ ਥੋੜਾ
ਸਤਿ ਸ੍ਰੀ ਅਕਾਲ ਨਹੀਂ ਪੁੱਤ ਤੇ ਬੁਲਾਈ ਅੱਜ ਸਤਿ ਸ੍ਰੀ ਅਕਾਲ। ਪੱਪ ਕਰ ਦੇ ਇੱਕ।
ਚਲੋ ਜੀ ਫਿਰ ਠੀਕ ਆ, ਹੁਣ ਅਗਲੇ ਬਲੌਗ 'ਚ ਮਿਲਦੇ ਆ।
ਆਏ।
ਅਸੀਂ ਛਕ ਲਈਏ, ਸਰਦਾਰ ਜੀ ਨੇ ਐ ਤਾਂ ਕੈਮਰਾ ਬੰਦ ਕਰਨਾ ਨਹੀਂ, ਧੱਕੇ ਨਾਲ ਹੀ ਕਰਾਉਣਾ ਪੈਂਦਾ। ਓਕੇ ਜੀ ਫਿਰ ਬਾਏ ਬਾਏ।